ਅ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਜਿਹੜਾ ਹੈ ਜਾਣਗੇ। ਸਰਦਾਰ ਅਵਤਾਰ ਸਿੰਘ ਜੀ, ਕੀ ਫਿਰ ਭਾਰਤ ਦੇ ਰਿਸ਼ਤੇ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਫਿਰ ਸੁਧਰ ਸਕਦੇ ਆ, ਜਿਸ ਤਰੀਕੇ ਦਾ ਟੈਰਿਫ ਜੋ ਲਗਾਇਆ ਜਾ ਰਿਹਾ ਜਾਂ ਜਾਂ ਸਿਚੁਏਸ਼ਨ ਜਿਹੜੀ ਹੈ ਉਹ ਬਣੀ ਹੋਈ ਹੈ?
ਯੂਐਨਓ ਦੇ ਜਨਰਲ ਅਸੈਂਬਲੀ ਵਿੱਚ ਜਾਣਾ ਹੈਗਾ, ਸੋ ਉੱਥੇ ਕੀ ਉਹ ਡੋਨਲਡ ਟਰੰਪ ਨਾਲ ਉਹਨਾਂ ਦੀ ਮੀਟਿੰਗ ਹੁੰਦੀ ਆ ਜਾਂ ਨਹੀਂ ਹੁੰਦੀ।
ਹੂੰ ਜੀ ਹੂੰ
ਜੇ ਡੋਨਲਡ ਟਰੰਪ ਨਾਲ ਮੀਟਿੰਗ ਹੋਏਗੀ ਤਾਂ ਉਹਨਾਂ ਨੂੰ ਜਿਹੜਾ ਉਹ ਹੈਗਾ ਸਮਝੌਤੇ ਤੇ ਦਸਤਖਤ ਕਰਨ ਲਈ ਉਹ ਦਬਾਅ ਪਾਉਣਗੇ। ਪਿਛਲੇ ਵੀਹ ਪੱਚੀ ਸਾਲਾਂ ਵਿੱਚ ਜਿਹੜਾ ਇੱਕ ਟਰਸਟ ਬਿਲਡ ਹੋਇਆ ਸੀ ਇੰਡੀਆ ਤੇ ਅਮਰੀਕਾ ਦਾ, ਉਹ ਡੋਨਲਡ ਟਰੰਪ ਨੇ ਉਹ ਟਰਸਟ ਆ ਜਿਹੜਾ ਤੋੜ ਦਿੱਤਾ।
ਹੂੰ
ਹੁਣ ਚਾਹੇ ਸਮਝੌਤਾ ਹੋ ਜਾਵੇ ਚਾਹੇ ਨਾ ਹੋ ਜਾਵੇ, ਪਰ ਉਹ ਜਿਹੜਾ ਭਰੋਸਾ ਟੁੱਟ ਗਿਆ ਇੱਕ ਦੂਜੇ ਤੇ ਵਿਸ਼ਵਾਸ ਕਰਨ ਦਾ, ਉਸ ਭਰੋਸੇ ਨੂੰ ਬਹਾਲ ਕਰਨ ਲਈ ਬਹੁਤ ਟਾਈਮ ਲੱਗ ਸਕਦਾ ਹੈ।
ਹੂੰ ਹੂੰ
ਪਰ ਚਾਈਨਾ ਇਕਨੋਮਿਸਟ ਇਹ ਕਹਿ ਰਿਹਾ ਹੈਗਾ ਵੀ ਚਾਈਨਾ ਇਹ ਸ਼ੱਕ ਕਰ ਰਿਹਾ ਹੈ ਵੀ ਭਾਰਤ ਕਿਤੇ ਮੇਰੇ ਨਾਲ ਰਿਸ਼ਤਾ ਜੋੜ ਕੇ ਜਿਹੜੀਆਂ ਮੇਰੀਆਂ ਫੈਕਟਰੀਆਂ ਨੇ ਉਹ ਆਪਣੇ ਉੱਥੇ ਨਾ ਲੈ ਜਾਵੇ, ਭਾਰਤ ਨੂੰ ਇਹ ਐਡਵਾਂਟੇਜ ਨਾ ਹੋ ਜਾਵੇ।
ਹੂੰ ਜੀ ਹੂੰ
ਚੀਨ ਆਪਣੀ ਇਕਨੋਮਿਕ ਇੰਟਰਸਟ ਬਚਾਉਣ ਲਈ ਭਾਰਤ ਨਾਲ ਉਨਾ ਕੋਈ ਰਿਸ਼ਤਾ ਰੱਖ ਰਿਹਾ ਜਿੰਨਾ ਕਿ ਉਹਦੇ ਲਈ ਸਹੀ ਆਉਂਦਾ ਹਾਂ ਰੱਖ ਰਿਹਾ।
ਮਤਲਬ ਥੋੜਾ ਡਿਸਟੈਂਸ ਮੇਨਟੇਨ ਕਰਕੇ ਜਿਹੜਾ ਉਹ ਚੱਲ ਰਿਹਾ ਹੈ। ਅ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਜਿਹੜਾ ਹੈ ਜਾਣਗੇ। ਸਰਦਾਰ ਅਵਤਾਰ ਸਿੰਘ ਜੀ, ਕੀ ਫਿਰ ਭਾਰਤ ਦੇ ਰਿਸ਼ਤੇ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਫਿਰ ਸੁਧਰ ਸਕਦੇ ਆ, ਜਿਸ ਤਰੀਕੇ ਦਾ ਟੈਰਿਫ ਜੋ ਲਗਾਇਆ ਜਾ ਰਿਹਾ ਜਾਂ ਜਾਂ ਸਿਚੁਏਸ਼ਨ ਜਿਹੜੀ ਹੈ ਉਹ ਬਣੀ ਹੋਈ ਹੈ?
ਨਹੀਂ, ਹਾਲ ਦੀ ਘੜੀ ਤਾਂ ਕਿਉਂਕਿ ਉਹਨਾਂ ਨੇ ਯੂਐਨਓ ਦੇ ਜਨਰਲ ਅਸੈਂਬਲੀ ਵਿੱਚ ਜਾਣਾ ਹੈਗਾ, ਸੋ ਉੱਥੇ ਕੀ ਉਹ ਡੋਨਲਡ ਟਰੰਪ ਨਾਲ ਉਹਨਾਂ ਦੀ ਮੀਟਿੰਗ ਹੁੰਦੀ ਆ ਜਾਂ ਨਹੀਂ ਹੁੰਦੀ।
ਹੂੰ ਜੀ ਹੂੰ
ਜੇ ਡੋਨਲਡ ਟਰੰਪ ਨਾਲ ਮੀਟਿੰਗ ਹੋਏਗੀ ਤਾਂ ਉਹਨਾਂ ਨੂੰ ਜਿਹੜਾ ਉਹ ਹੈਗਾ ਸਮਝੌਤੇ ਤੇ ਦਸਤਖਤ ਕਰਨ ਲਈ ਉਹ ਦਬਾਅ ਪਾਉਣਗੇ। ਸੋ ਦਾ ਇਕਨੋਮਿਸਟ ਨੇ ਜਿਹੜਾ ਇਸ ਹਫਤੇ ਰਿਪੋਰਟ ਛਾਪੀ ਆ, ਉਹਦੇ ਵਿੱਚ ਇਹ ਕੁਝ ਸੰਕੇਤ ਨੇ ਵੀ ਭਾਰਤ ਕੋਈ ਸਮਝੌਤਾ ਕਰ ਸਕਦਾ ਹੈਗਾ। ਈਵਨ ਐਗਰੀਕਲਚਰ ਦੇ ਸੈਕਟਰ ਨੂੰ ਵੀ ਵੀਹ ਪਰਸੈਂਟ ਤੱਕ ਖੋਲ੍ਹਣ ਬਾਰੇ ਖੋਲ੍ਹਣ ਬਾਰੇ ਉਹ ਸਹਿਮਤੀ ਦੇ ਰਹੇ ਆ।
ਹੂੰ
ਪਰ ਦੂਜੇ ਪਾਸੇ ਭਾਰਤ ਦੇ ਜਿਹੜੇ ਪੋਲੀਟੀਕਲ ਡਿਪਲੋਮੈਟ ਆ ਤੇ ਇਕਨੋਮਿਕ ਡਿਪਲੋਮੈਟ ਆ, ਖਾਸ ਕਰਕੇ ਨਿਰੂਪਮਾ ਰਾਓ ਦਾ ਨਿਊਯਾਰਕ ਟਾਈਮਸ ਨੇ ਜ਼ਿਕਰ ਕਰਿਆ ਤੇ ਇੱਕ ਮਿਸਟਰ ਸ਼੍ਰੀਵਾਸਤਵ ਨੇ ਜਿਹੜੇ ਜੀ ਟਵੰਟੀ ਨਾਲ ਡੀਲ ਕਰਦੇ ਆ ਭਾਰਤ ਵੱਲੋਂ ਉਹਦੀ ਇਕਨੋਮੀ ਨੂੰ, ਉਹਨਾਂ ਦਾ ਕਹਿਣਾ ਹੈਗਾ ਵੀ ਪਿਛਲੇ ਵੀਹ ਪੱਚੀ ਸਾਲਾਂ ਵਿੱਚ ਜਿਹੜਾ ਇੱਕ ਟਰਸਟ ਬਿਲਡ ਹੋਇਆ ਸੀ ਇੰਡੀਆ ਤੇ ਅਮਰੀਕਾ ਦਾ, ਉਹ ਡੋਨਲਡ ਟਰੰਪ ਨੇ ਉਹ ਟਰਸਟ ਆ ਜਿਹੜਾ ਤੋੜ ਦਿੱਤਾ।
ਹੂੰ ਹੂੰ
ਹੁਣ ਚਾਹੇ ਸਮਝੌਤਾ ਹੋ ਜਾਵੇ ਚਾਹੇ ਨਾ ਹੋ ਜਾਵੇ, ਪਰ ਉਹ ਜਿਹੜਾ ਭਰੋਸਾ ਟੁੱਟ ਗਿਆ ਇੱਕ ਦੂਜੇ ਤੇ ਵਿਸ਼ਵਾਸ ਕਰਨ ਦਾ, ਉਸ ਭਰੋਸੇ ਨੂੰ ਬਹਾਲ ਕਰਨ ਲਈ ਬਹੁਤ ਟਾਈਮ ਲੱਗ ਸਕਦਾ ਹੈ।
ਹੂੰ ਹੂੰ
ਤੇ ਈਵਨ ਜੈ ਸ਼ੰਕਰ ਨੇ ਵੀ ਇਹੀ ਕਿਹਾ।
ਜੀ
ਜੈ ਸ਼ੰਕਰ ਨਵੰਬਰ ਵਿੱਚ ਇਹ ਕਹਿ ਰਹੇ ਹੈਗੇ ਆ ਵੀ ਡੋਨਲਡ ਟਰੰਪ ਦੇ ਵਾਪਸ ਰਾਸ਼ਟਰਪਤੀ ਦੇ ਆਉਣ ਤੇ ਬਹੁਤ ਸਾਰੇ ਮੁਲਕਾਂ ਵਿੱਚ ਸ਼ੱਕ ਪੈਦਾ ਹੋ ਰਿਹਾ, ਉਹ ਡਰੇ ਹੋਏ ਨੇ, ਪਰ ਕਹਿੰਦਾ ਇੱਕ ਭਾਰਤ ਐਸਾ ਮੁਲਕ ਆ ਜਿਹੜਾ ਡੋਨਲਡ ਟਰੰਪ ਦੇ ਆਉਣ ਨਾਲ ਕੋਈ ਵੀ ਡਰ ਜਾਂ ਸ਼ੱਕ ਨਹੀਂ ਮਹਿਸੂਸ ਕਰ ਰਿਹਾ, ਹੈਨਾ।
ਹੂੰ ਬਸ ਬਿਆਨ ਹੀ ਨਹੀਂ ਦੇ ਰਿਹਾ।
ਨਹੀਂ, ਹੁਣ ਉਹ ਕਹਿ ਰਹੇ ਹੈਗੇ ਆ, ਹੁਣ ਜਿਹੜਾ ਇਹਨਾਂ ਦਾ ਜੈ ਸ਼ੰਕਰ ਦਾ ਆਇਆ ਵੀ ਕਿਸੇ ਵੀ ਮੁਲਕ ਨੂੰ ਜਾਂ ਕਿਸੇ ਵੀ ਅਥਾਰਟੀ ਨੂੰ ਇੰਨੀ ਜ਼ਿਆਦਾ ਪਾਵਰ ਨਹੀਂ ਹੋਣੀ ਚਾਹੀਦੀ, ਉਹ ਇਹ ਸਮਝੇ ਵੀ ਸਾਰੀ ਦੁਨੀਆ ਨੂੰ ਮੈਂ ਚਲਾ ਰਿਹਾ।
ਹੂੰ ਹੂੰ ਜੀ ਹੂੰ ਹੂੰ
ਹੁਣ ਜੈ ਸ਼ੰਕਰ ਦਾ ਇਹ ਬਿਆਨ ਆ ਰਿਹਾ, it means ਇਹ ਰਿਸ਼ਤੇ ਤਿੜਕਣ ਦਾ ਤੇ ਟੁੱਟਣ ਦਾ ਜਿਹੜਾ ਵਿਸ਼ਵਾਸ ਟੁੱਟਣ ਦਾ ਜਿਹੜਾ ਸਿਸਟਮ ਹੈਗਾ, ਉਹ ਕਿੰਨੇ ਸਮਾਂ ਲੱਗੇਗਾ ਟੁੱਟਣ ਦਾ ਜੁੜਨ ਲਈ ਆਇਆ।
ਜੀ ਹੂੰ
ਹੁਣ ਜਿਸ ਤਰ੍ਹਾਂ ਅਜੀਤ ਡੋਵਾਲ ਨੇ ਵਲਾਦੀਮੀਰ ਪੁਤਿਨ ਦੀ ਤੇ ਮੋਦੀ ਦੀ ਮੀਟਿੰਗ ਕਰਵਾਈ ਆ।
ਹੂੰ
ਆਇਆ ਸਿਰਫ ਇਹ ਅਮਰੀਕਾ ਦੀ ਬਾਂਹ ਮਰੋੜਨ ਲਈ ਹੋਈ ਹੈ ਜਾਂ ਉਹ ਰਿਸ਼ਤੇ ਹੋਰ ਮਜ਼ਬੂਤ ਹੋ ਰਹੇ ਨੇ?
ਹੂੰ ਜੀ
ਤੇ ਦੂਸਰਾ ਚਾਈਨਾ ਨਾਲ, ਪਰ ਚਾਈਨਾ ਇਕਨੋਮਿਸਟ ਇਹ ਕਹਿ ਰਿਹਾ ਹੈਗਾ ਵੀ ਚਾਈਨਾ ਇਹ ਸ਼ੱਕ ਕਰ ਰਿਹਾ ਹੈ ਵੀ ਭਾਰਤ ਕਿਤੇ ਮੇਰੇ ਨਾਲ ਰਿਸ਼ਤਾ ਜੋੜ ਕੇ ਜਿਹੜੀਆਂ ਮੇਰੀਆਂ ਫੈਕਟਰੀਆਂ ਨੇ ਉਹ ਆਪਣੇ ਉੱਥੇ ਨਾ ਲੈ ਜਾਵੇ, ਭਾਰਤ ਨੂੰ ਇਹ ਐਡਵਾਂਟੇਜ ਨਾ ਹੋ ਜਾਵੇ।
ਹੂੰ ਜੀ ਹੂੰ
ਚੀਨ ਆਪਣੀ ਇਕਨੋਮਿਕ ਇੰਟਰਸਟ ਬਚਾਉਣ ਲਈ ਭਾਰਤ ਨਾਲ ਉਨਾ ਕੋਈ ਰਿਸ਼ਤਾ ਰੱਖ ਰਿਹਾ ਜਿੰਨਾ ਕਿ ਉਹਦੇ ਲਈ ਸਹੀ ਆਉਂਦਾ, ਹਾਂ ਰੱਖ ਰਿਹਾ।
ਮਤਲਬ ਥੋੜਾ ਡਿਸਟੈਂਸ ਮੇਨਟੇਨ ਕਰਕੇ ਜਿਹੜਾ ਉਹ ਚੱਲ ਰਿਹਾ ਹੈਗਾ।
ਇਹ ਹੈਗਾ ਵੀ ਅਮਰੀਕਾ ਜਾਣ ਦੇ ਵੇਲੇ ਤੱਕ ਰਿਸ਼ਤੇ ਸੁਧਰਦੇ ਆ, ਡੋਨਲਡ ਟਰੰਪ ਨਾਲ ਮੀਟਿੰਗ ਹੁੰਦੀ ਆ, ਡਿਪਲੋਮੈਟਸ ਬਿਹਾਈਂਡ ਦੀ ਸੀਨ ਕੋਈ ਨਵਾਂ ਰਿਸ਼ਤਾ ਬਣਾਉਂਦੇ, ਇਹ ਕਾਫੀ ਕੁਝ ਦੇਖਣ ਵਾਲਾ ਹੋਵੇਗਾ।
ਹੂੰ ਬਿਲਕੁਲ ਜੀ, ਬਹੁਤ ਵੱਡੇ ਲੈਵਲ ਤੇ ਜਿਹੜੀਆਂ ਡਿਪਲੋਮੈਟਿਕ ਐਕਸਰਸਾਈਜ਼ਸ ਹੁੰਦੀਆਂ ਨੇ। ਇਜ਼ਰਾਈਲ ਦੇ ਵੱਲੋਂ ਅਲ ਜਜ਼ੀਰਾ ਦੇ ਪੱਤਰਕਾਰ ਨੂੰ ਪਿਛਲੇ ਦਿਨੀ ਜਿਹੜਾ ਹੈ ਮਾਰਿਆ ਗਿਆ ਹੈ। ਅਨਸ ਅਲ ਸ਼ਰੀਫ ਜੋ ਕਿ ਪੱਤਰਕਾਰ ਸਨ, ਇਜ਼ਰਾਈਲ ਵੱਲੋਂ ਜਿਹੜਾ ਹੈ ਉਹਨਾਂ ਨੂੰ ਅੱਤਵਾਦੀਆਂ ਦੀ ਸੂਚੀ 'ਚ ਰੱਖ ਕੇ ਜਾਂ ਕਹਿ ਲਈਏ ਕਿ ਅੱਤਵਾਦੀ ਕਹਿ ਕੇ ਜਿਹੜਾ ਹੈ ਗਾਜ਼ਾ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਇਸ ਨੂੰ? ਕੀ ਉਹ ਹੁਣ ਹਮਾਸ ਦੇ ਨਾਲ ਸਨ ਜਾਂ ਕੀ ਉਹ ਪੱਤਰਕਾਰ ਸਨ?
ਦੇਖੋ, ਇੱਕ ਪੱਤਰਕਾਰ ਦੇ ਤੌਰ ਤੇ ਆਪਾਂ ਇੱਕ ਸਿੱਖ ਭਾਈਚਾਰੇ ਦਾ ਇੱਕ ਚੈਨਲ ਚਲਾ ਰਹੇ ਹੈਗੇ, ਇੱਕ ਪੱਤਰਕਾਰ ਦੇ ਤੌਰ ਤੇ ਇੱਕ ਪੱਤਰਕਾਰ ਦੀ ਮੌਤ ਤੇ ਜਿਹੜਾ ਕਿ ਆਪਾਂ ਕਹਿ ਸਕਦੇ ਵੀ ਕਿਸੇ ਸਟੇਟ ਵੱਲੋਂ ਕਤਲ ਕਰ ਦਿੱਤਾ ਗਿਆ, ਉਹਦੀ ਅਸੀਂ ਡਟਵੀਂ ਨਿਖੇਧੀ ਕਰਦੇ ਹੈਗੇ ਆ।
ਹੂੰ ਹੂੰ
ਸੋ ਉਹ ਗਾਜ਼ਾ ਵਿੱਚ ਪੈਦਾ ਹੋਏ ਅਲ ਅਨੀਸ ਜਿਹੜੇ ਹੈਗੇ ਆ, ਲਗਾਤਾਰ ਗਾਜ਼ਾ ਵਿੱਚ ਗਾਜ਼ਾ ਦੇ ਲੋਕਾਂ ਦੀ ਜਿਹੜੀ ਇਤਿਹਾਸ ਔਰ ਉਹਨਾਂ ਦੀ ਜ਼ਿੰਦਗੀ ਦੀਆਂ ਔਕੜਾਂ ਨੇ ਉਹਨਾਂ ਨੂੰ ਬਹੁਤ ਨੇੜਿਓਂ ਤੱਕਿਆ, ਆਪ ਪਿੰਡੇ ਤੇ ਹੰਢਾਇਆ, ਆਪ ਪੜ੍ਹ ਲਿਖ ਕੇ ਉਹ ਅਲ ਜਜ਼ੀਰਾ ਨਾਲ ਜੁੜੇ।
ਹੂੰ
ਅਲ ਜਜ਼ੀਰਾ ਰਾਹੀਂ ਉਹ ਫਲਸਤੀਨੀ ਲੋਕਾਂ ਦੀ ਆਵਾਜ਼ ਬਣ ਕੇ ਵਿਚਰੇ। ਜਿਸ ਦਲੇਰੀ ਨਾਲ ਵਰਦੀਆਂ ਗੋਲੀਆਂ ਤੇ ਵਰਦੇ ਬੰਬਾਂ ਵਿੱਚ ਉਹਨਾਂ ਨੇ ਪੱਤਰਕਾਰੀ ਕੀਤੀ, ਅਸੀਂ ਇੱਕ ਪੱਤਰਕਾਰ ਭਾਈਚਾਰੇ ਦੇ ਤੌਰ ਤੇ ਆਪਣੇ ਸਾਥੀ ਪੱਤਰਕਾਰ ਦੇ ਇਸ ਘਿਨਾਉਣੇ ਕਤਲ ਦੀ ਡਟਵੀਂ ਵਿਰੋਧਤਾ ਕਰਦੇ ਹਾਂ।
ਹੂੰ
ਜਿਸ ਦਲੇਰੀ ਔਰ ਜਿਸ ਕਨਵਿਕਸ਼ਨ ਤੇ ਡੈਡੀਕੇਸ਼ਨ ਨਾਲ ਉਹ ਆਪਣੇ ਲੋਕਾਂ ਲਈ ਖੜੇ, ਆਪਣੇ ਭਾਈਚਾਰੇ, ਆਪਣੀ ਕੌਮ ਲਈ ਖੜੇ, ਅਸੀਂ ਉਮੀਦ ਕਰਦੇ ਹਾਂ ਵੀ ਸਿੱਖਾਂ ਵਿੱਚੋਂ ਵੀ ਇਸ ਤਰ੍ਹਾਂ ਦੇ ਜੁਝਾਰੂ ਪੱਤਰਕਾਰ ਪੈਦਾ ਹੋਣ ਜਿਹੜੇ ਆਪਣੀ ਕੌਮ ਲਈ ਫਿਕਰਮੰਦ ਹੋਣ, ਆਪਣੇ ਕੌਮ ਤੇ ਹੋ ਰਹੇ ਜ਼ੁਲਮਾਂ, ਆਪਣੀ ਕੌਮ ਤੇ ਹੋ ਰਹੇ ਆਰਥਿਕ ਜ਼ੁਲਮਾਂ, ਸਿਆਸੀ ਜ਼ੁਲਮਾਂ ਤੇ ਉਹਨਾਂ ਦੇ ਅਸਿਮੀਲੇਸ਼ਨ ਦਾ ਜਿਹੜਾ ਪ੍ਰੋਜੈਕਟ ਆ ਉਹਦੇ ਖਿਲਾਫ ਆਵਾਜ਼ ਉਠਾਉਣ। ਸੋ ਅਲ ਅਨੀਸ ਦੀ ਇਸ ਬੇਵਕਤੀ ਮੌਤ ਔਰ ਔਰ ਆਪਾਂ ਕਹਿ ਸਕਦੇ ਵੀ ਬੇਕਿਰਕ ਕਤਲ ਦਾ ਜਿਹੜਾ ਅਸੀਂ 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 ਡਟਵੀਂ ਵਿਰੋਧਤਾ ਕਰਦੇ ਹੈਗੇ ਆ। ਸੋ ਇਜ਼ਰਾਈਲ ਨੇ ਉਹਨਾਂ ਨੂੰ ਹਮਾਸ ਦਾ ਸਾਥੀ ਦੱਸ ਕੇ ਮਾਰਿਆ, ਬਿਲਕੁਲ ਉਸੇ ਤਰ੍ਹਾਂ ਜਿੱਦਾਂ ਪੰਜਾਬ ਵਿੱਚ ਰਾਮ ਸਿੰਘ ਬਲਿੰਗ ਜਾਂ ਆਪਣੇ ਜਿਹੜੇ ਵਕੀਲ ਸਾਹਿਬਾਨ ਆ ਜਿਹੜੇ ਉਹ ਅੱਤਵਾਦੀਆਂ ਦੇ ਹਮਾਇਤੀ ਦੱਸ ਕੇ ਮਾਰੇ ਗਏ ਆ, ਬਿਲਕੁਲ ਸੇਮ ਪੈਟਰਨ ਤੇ ਈਵਨ ਜਗਵਿੰਦਰ ਸਿੰਘ ਵਕੀਲ ਦਾ ਜਿਹੜਾ ਕਤਲ ਹੋਇਆ ਤੇ ਹੋਰ ਬਹੁਤ ਸਾਰੇ ਪੱਤਰਕਾਰ ਅਜੀਤ ਅਖਬਾਰ ਵਿੱਚ ਕੰਮ ਕਰਦੇ ਅਵਤਾਰ ਸਿੰਘ ਮੰਡੇਰ ਦਾ ਜਿਹੜਾ ਕਤਲ ਹੋਇਆ, ਸੋ ਉਹ ਉਹ ਅੱਤਵਾਦੀਆਂ ਦੇ ਖਾਤੇ ਵਿੱਚ ਪਾ ਕੇ ਉਹਨਾਂ ਨੇ ਮਾਰਿਆ।
ਹੂੰ ਜੀ ਹੂੰ
ਸੋ ਪੱਤਰਕਾਰਾਂ ਦੀ ਆਵਾਜ਼ ਆ ਜਿਹੜੀ ਹਮੇਸ਼ਾ ਡਿਕਟੇਟਰਸ਼ਿਪ ਤਾਕਤਾਂ ਨੇ ਉਹ ਦਬਾਉਣ ਦਾ ਯਤਨ ਕਰਦੀਆਂ। ਸੋ ਅੱਜ ਅਸੀਂ ਉਸ ਦਲੇਰ ਪੱਤਰਕਾਰ ਦੀ ਮੌਤ ਤੇ ਉਹਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਵੀ ਸਿੱਖਾਂ ਵਿੱਚੋਂ ਵੀ ਇਸ ਤਰ੍ਹਾਂ ਆਪਣੀ ਕੌਮ ਦੀ ਆਵਾਜ਼ ਬਣਨ ਵਾਲੇ ਪੱਤਰਕਾਰ ਭਵਿੱਖ ਵਿੱਚ ਪੈਦਾ ਹੋਣਗੇ, ਜਿਹੜੇ ਅਸਿਮੀਲੇਸ਼ਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨਗੇ।
ਜੀ ਬਿਲਕੁਲ ਜੀ, ਔਰ ਜਿਹੜੀ ਜੰਗ ਹੈ ਇਕੱਲੀ ਹਥਿਆਰਾਂ ਦੇ ਨਾਲ ਨਹੀਂ ਲੜੀ ਜਾਂਦੀ, ਵਿਚਾਰਾਂ ਦੇ ਨਾਲ ਵੀ ਉਸੇ ਤਰੀਕੇ ਦੇ ਨਾਲ ਪੈਰਲਲ ਜਿਹੜੀ ਹੈ ਜੰਗ ਲੜੀ ਜਾਂਦੀ ਹੈ। ਤੇ ਪੱਤਰਕਾਰੀ ਦੇ ਵਿੱਚ ਵੀ ਜਿਸ ਤਰੀਕੇ ਦੇ ਪ੍ਰੈਸ਼ਰ, ਜਿਸ ਤਰੀਕੇ ਦਾ ਸਰਕਾਰਾਂ ਵੱਲੋਂ ਆਪਾਂ ਦੇਖਿਆ ਕਿ ਕਿਵੇਂ ਇੱਕੋ ਹੀ ਤਰ੍ਹਾਂ ਦੀਆਂ ਅਖਬਾਰਾਂ ਨੂੰ ਗ੍ਰਾਮ ਪੰਚਾਇਤਾਂ 'ਚ ਲਾਉਣ ਦੇ ਜਿਹੜੇ ਆਦੇਸ਼ ਨੇ, ਉੱਦਾਂ ਦੇ ਹੁਕਮ ਆ ਜਾਂਦੇ ਨੇ, ਕੀ ਕੁਛ ਵਿਕਾਊ ਮੀਡੀਆ ਦੇ ਵਿੱਚ ਚੱਲ ਰਿਹਾ, ਤੇ ਉੱਥੇ ਇੰਡੀਪੈਂਡੈਂਟ ਰਹਿ ਕੇ ਪੰਥਕ ਪੱਤਰਕਾਰੀ ਕਰਨੀ ਹੋਰ ਵੀ ਜਿਹੜੀ ਹੈ ਔਖੀ ਜਿਹੜੀ ਹੈ ਇੱਕ ਤਰੀਕੇ ਦੀ ਹੋ ਜਾਂਦੀ ਹੈਗੀ ਹੈ। ਪਰ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਦਾਂ ਦੇ ਪੱਤਰਕਾਰ ਜਿਹੜੇ ਨੇ ਪੈਦਾ ਹੋਣ, ਜਿਵੇਂ ਸਰਦਾਰ ਅਵਤਾਰ ਸਿੰਘ ਹੁਣਾਂ ਨੇ ਕਿਹਾ ਹੈ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।